ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕਾਂ ਨੂੰ ਇਨਸਾਫ ਨਾ ਦੇਣ ਵਾਲੀ ਬਿਲਗਾ ਪੁਲਿਸ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ, ਨੌਜਵਾਨਾਂ, ਵਿਦਿਆਰਥੀਆਂ, ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਿਆਂ ਤੇ ਨਸ਼ਾ ਸਮਗਲਰਾਂ ਨੂੰ ਨੱਥ ਪਾਓ।
ਨੱਥ ਪਾਓ, ਨੱਥ ਪਾਓ।
ਨਸ਼ਾ ਸਮਗਲਰਾਂ ਨੂੰ ਨੱਥ ਪਾਓ।
ਨੱਥ ਪਾਓ, ਨੱਥ ਪਾਓ।
ਲੋਕਾਂ ਨੂੰ ਇਨਸਾਫ ਨਾ ਦੇਣ ਵਾਲੀ ਬਿਲਗਾ ਪੁਲਿਸ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਰਕਾਰਾਂ ਦੇ ਦਬਾਅ ਹੇਠ ਲੋਕਾਂ ਨੂੰ ਇਨਸਾਫ ਨਾ ਦੇਣ ਵਾਲੀ ਬਿਲਗਾ ਪੁਲਿਸ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਕਰੋ ਸਿਆਪਾ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਹੁਣ ਮੈਂ ਬੇਨਤੀ ਕਰਦਾ ਸਾਥੀ ਜਰਨੈਲ ਫਿਲੌਰ, ਜਿਹੜੇ ਦਿਹਾਤੀ ਮਜ਼ਦੂਰ ਸਭਾ ਦੇ ਸੂਬਾਈ ਆਗੂ ਆ, ਤੁਹਾਡੇ ਨਾਲ ਗੱਲ 5 ਮਿੰਟ ਲਈ ਸਾਂਝੀ ਕਰਨਗੇ। ਸਾਥੀ ਜਰਨੈਲ ਫਿਲੌਰ।
ਅੱਜ ਦੇ ਰੋਸ ਧਰਨੇ ਵਿੱਚ ਸ਼ਾਮਲ ਭੈਣੋ ਭਰਾਵੋ, ਅੱਜ ਤੁਸੀਂ ਆਪਣੇ ਲਈ ਇਨਸਾਫ ਲੈਣ ਲਈ ਇਕੱਠੇ ਹੋਏ ਆ। ਇਨਸਾਫ ਦਰੀਆਂ ਤੇ ਬੈਠ ਕੇ ਲਿਆ ਜਾਂਦਾ। ਦੇਖੋ ਕਿੱਦਾਂ ਦਾ ਮਾਹੌਲ ਆ ਗਿਆ। ਸਾਡੇ ਜਿਹੜੇ ਪੰਜਾਬ ਦੀ ਸਰਕਾਰ ਆ, ਜਿਹੜੀ ਬਦਲਾਅ ਦਾ ਨਾਂ ਲੈ ਕੇ ਆਈ ਸੀ, ਜਿਹੜੀ ਕਹਿੰਦੀ ਸੀ ਵੀ ਸਾਨੂੰ ਰਾਜ ਗੱਦੀ ਤੇ ਬਿਠਾ ਦਿਓ।
ਨਾਅਰੇ ਲਾਈਏ, ਨਾਅਰਿਆਂ ਦਾ ਜਵਾਬ ਦੋਏ ਬਾਹਾਂ ਕੱਢ ਕੇ। ਬਿਲਗਾ ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਔਰਤਾਂ ਨਾਲ ਧੱਕਾ ਕਰਨ ਵਾਲੀ ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਥੀਓ, ਇਹ ਮਨ ਬਣਾ ਕੇ ਆਏ ਬੈਠਿਓ, ਆਪਾਂ ਜਿਸ ਮਸਲੇ ਲਈ ਆਏ ਆ, ਆਪਾਂ ਧਰਨਾ ਦਰੀ ਤਾਂ ਚੱਕਣੀ ਆ ਜਿੰਨਾ ਚਿਰ ਆਪਾਂ ਨੂੰ ਉਸ ਮਸਲੇ ਦਾ ਇਨਸਾਫ ਨਹੀਂ ਮਿਲ ਜਾਂਦਾ। ਹੁਣ ਮੈਂ ਬੇਨਤੀ ਕਰਦਾ ਸਾਥੀ ਪਰਮਜੀਤ ਸਿੰਘ ਰੰਧਾਵਾ, ਜਿਹੜੇ ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹੇ ਦੇ ਸੈਕਟਰੀ ਆ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਸਾਥੀ ਪਰਮਜੀਤ ਸਿੰਘ ਜੀ ਰੰਧਾਵਾ।
ਸਾਥੀਓ, ਅੱਜ ਆਪਾਂ ਇੱਥੋਂ ਕੁਝ ਸਿੱਖਣ ਵਾਸਤੇ ਵੀ ਆਏ ਹਾਂ। ਜਿੱਥੇ ਇਨਸਾਫ ਲੈਣ ਵਾਸਤੇ ਆਏ ਹਾਂ, ਉੱਥੇ ਸਿੱਖਣ ਲਈ ਵੀ ਆਏ ਹਾਂ। ਅੱਜ ਉਸ ਮਹਾਨ ਦਸਵੇਂ ਪਾਤਸ਼ਾਹ ਦਾ ਪੁਰਬ ਦਿਹਾੜਾ ਵੀ ਆ, ਜਿਨ੍ਹਾਂ ਨੇ ਸਾਨੂੰ ਜ਼ੁਲਮ ਤੇ ਜ਼ੁਲਮ ਦੇ ਖਿਲਾਫ ਲੜਨਾ ਸਿਖਾਲਿਆ, ਜਿੱਥੇ ਉਹਨਾਂ ਨੇ ਆਪਣਾ ਸਾਰਾ ਸਰਬੰਸ ਵਾਰਿਆ ਸਾਡੀ ਰਾਖੀ ਕਰਦਿਆਂ, ਤੇ ਨਾਲ ਦੀ ਨਾਲ ਸਾਨੂੰ ਗੁੜ੍ਹਤੀ ਐਸੀ ਦਿੱਤੀ ਵੀ ਜਦੋਂ ਵੀ ਕਿਤੇ ਜ਼ੁਲਮ ਹੁੰਦਾ, ਉਹ ਕੱਲਿਆਂ ਨਾ ਹੋਵੇ ਚਾਹੇ ਇਕੱਠਿਆਂ ਨਾ ਹੋਵੇ, ਸਾਨੂੰ ਦੇਖ ਕੇ ਆਪਣੀ ਕੰਡ ਨਹੀਂ ਘੁਮਾਉਣੀ ਚਾਹੀਦੀ। ਉਸ ਰਸਤੇ ਤੇ ਲਾਲ ਝੰਡਾ ਚੱਲਦਾ ਤੇ ਉਸ ਬਾਣੀ ਤੋਂ ਸਿੱਖਿਆ ਲੈ ਕੇ, ਜਿਸ ਬਾਣੀ ਦੇ ਅੰਦਰ ਹਿਰਖ ਸਾਨੂੰ ਤਦ ਨਹੀਂ, ਬਾਬੇ ਨਾਨਕ ਨੇ ਅੱਜ ਤੋਂ 6 ਸਾਲ ਪਹਿਲਾਂ ਲਿਖ ਦਿੱਤਾ ਸੀ ਬਾਣੀ ਦੇ ਅੰਦਰ, ਰਾਜਿਆਂ 'ਚ ਕੋਈ ਫਰਕ ਨਹੀਂ ਹੁੰਦਾ। ਰਾਜਾ ਭਾਵੇਂ ਬਾਬਰ ਹੋਵੇ ਜਾਂ ਅੱਜ ਦਾ ਭਗਵੰਤ ਮਾਨ ਤੇ ਮੋਦੀ ਹੋਵੇ, ਇਹਨਾਂ 'ਚ ਕੋਈ ਅੰਤਰ ਨਹੀਂ।
ਇਹ ਬੇਗਮਪੁਰਾ ਵਾਲਾ ਸੀ ਅਵਤਾਰ ਕੌਰ ਵਾਲਾ ਨਾ ਜੀ।
ਅੱਛਾ ਜੀ।
ਅਸੀਂ FIR lodge ਕਰਤੀ ਹੈ ਜੀ।
ਅੱਛਾ ਜੀ।
ਇਹਦੀ ਇਨਵੈਸਟੀਗੇਸ਼ਨ ਅਸਲ 'ਚ ਲੇਡੀ ਐਸਆਈ ਨਾਲ ਗੱਲ ਹੋ ਗਈ ਹੈ, ਸਵੇਰੇ ਆ ਜਾਏਗੀ।
ਅੱਛਾ ਜੀ।
ਇਹਦੀ ਇਨਵੈਸਟੀਗੇਸ਼ਨ ਲੇਡੀ ਦੀ ਇਨਵੈਸਟੀਗੇਸ਼ਨ ਲੇਡੀ ਕਰਦੀ ਹੈ ਜੀ। ਉਹ ਐਸਐਸਪੀ ਨਾਲ ਗੱਲ ਹੋ ਗਈ ਹੈ।
ਠੀਕ ਹੈ।
ਉਹ ਦੇ ਕੇ ਉਹਦੀ ਡਿਊਟੀ ਲਾ ਕੇ ਅਰੈਸਟ ਪਾਓ ਜਿਹੜਾ ਵੀ ਬੰਦਾ ਹੈਗਾ।
ਠੀਕ ਹੈ ਜੀ।
ਇਹਦੇ 'ਚ ਥੋੜ੍ਹਾ ਡਿਲੇ ਹੋਈ ਸਾਡੇ ਕੋਲੋਂ ਤੇ ਅਸੀਂ ਪਤਾ ਨਹੀਂ, ਮੈਂ ਤੁਹਾਨੂੰ ਥੋੜ੍ਹੀ ਆਪਣੀ ਪ੍ਰੋਬਲਮ ਵੀ ਦੱਸਦਾ ਤੁਹਾਨੂੰ।
ਬਹੁਤ ਜ਼ਿਆਦਾ ਹੋਈ ਜੀ।
ਜੀ ਆਇਆਂ ਨੂੰ, ਤੁਸੀਂ ਆਏ ਮੇਰੇ ਕੋਲ ਤੇ ਤੁਸੀਂ ਮੈਨੂੰ ਬੁਲਾ ਲੈਂਦੇ, ਮੈਂ ਉੱਥੇ ਆ ਜਾਣਾ। ਜਿੱਥੇ ਤੁਸੀਂ ਮੈਨੂੰ ਸੱਦਦੇ ਨਾ ਜੀ, ਤੁਸੀਂ ਕਿਤੇ ਵੀ ਇਕੱਠੇ ਹੋਏ ਤਾਂ ਮੈਂ ਉੱਥੇ ਪਹੁੰਚ ਜਾਣਾ ਸੀ। ਮੈਂ ਇਕੱਲੇ ਨੇ ਆਉਣਾ, ਤੁਸੀਂ ਸਾਰੇ ਆਏ ਹੋ। ਇਹ 'ਚ ਥੋੜ੍ਹਾ ਇਲੈਕਸ਼ਨ ਦਾ ਤੁਹਾਨੂੰ ਪਤਾ, ਸਾਡਾ ਜਿਹੜਾ ਇਲੈਕਸ਼ਨ ਸੀ, ਪੰਜਾਬ ਲੈਵਲ ਦਾ ਇਲੈਕਸ਼ਨ ਚਲੇ ਗਿਆ ਸੀ। ਥੋੜ੍ਹੀ ਸਾਡੇ ਕੋਲ ਨਫਰੀ ਦੀ ਵੀ ਸ਼ਾਰਟੇਜ ਹੈਗੀ ਹੈ। ਇੱਕ ਜਸਟ ਜਿਹੜਾ 1 ਜੁਲਾਈ ਤੋਂ ਕਾਨੂੰਨ ਪਾਸ ਹੋਇਆ ਜੀ, ਇਹ 'ਚ ਕਰਤਾ ਉਹਨਾਂ ਨੇ ਜਾ ਕੇ ਵੀਡੀਓਗ੍ਰਾਫੀ ਹੁੰਦੀ ਮੌਕੇ ਦੀ, ਉਹੀ ਪੂਰੀ ਉਹਦੀ ਪੁਲਿਸ ਟੀਮ, ਉਸ ਥਾਣੇਦਾਰ ਦੀ ਸਾਰਾ, ਉਹ ਸਾਨੂੰ ਸਾਰੇ ਇਕੱਠੇ ਕਰਕੇ ਵੀ ਭੇਜਣੇ ਪੈਂਦੇ ਆ ਜੀ। ਉਹ ਥੋੜ੍ਹੀ ਜਿਹੀ ਉਹ 'ਚ ਨਵੇਂ ਨਵਾਂ ਕੰਮ ਸਟਾਰਟ ਹੋਇਆ, ਥੋੜ੍ਹੀ ਇਹਨਾਂ ਨੂੰ ਪ੍ਰੋਬਲਮ ਆਉਂਦੀ ਆਈਓ ਨੂੰ ਵੀ। ਫਿਰ ਇਹਨਾਂ ਨਾਲ ਬੰਦਾ ਇੱਕ ਆਪਰੇਟਰ ਭੇਜਣਾ ਪੈਂਦਾ, ਟ੍ਰੇਨਡ ਆਪਰੇਟਰ ਜਿਹੜਾ ਬਣਾ ਲਵੇ। ਇਹਨਾਂ ਨੂੰ ਕਈਆਂ ਤੋਂ ਬਣਾਉਣੀ ਵੀ ਨਹੀਂ ਆਉਂਦੀ, ਉਹ ਕੀ ਬਣਾਉਣਾ ਉੱਥੇ, ਕੀ ਕਰਨਾ ਜੀ। ਇਹ ਥੋੜ੍ਹੀਆਂ ਕਿਉਂਕਿ ਤਾਜ਼ਾ ਹੀ ਕਾਨੂੰਨ ਲਾਗੂ ਹੋਇਆ, IPC CrPC ਦੀ ਜਗ੍ਹਾ BNS NSS ਆ ਗਿਆ ਜੀ, ਗੌਰਮੈਂਟ ਨੇ ਲਾਤੇ ਹੈ, ਉਹ ਥੋੜ੍ਹੀ ਆਉਂਦੀ ਹੈ ਜੀ। ਤੇ ਜਿਹੜਾ ਆਪਣਾ NRI ਵਾਲਾ ਮਸਲਾ ਸੀ, ਉਹ ਮੈਂ ਤੁਹਾਨੂੰ ਉੱਦਣ ਵੀ ਦੱਸਿਆ ਸੀ, ਬਿਲਕੁਲ ਦੋ ਬੰਦੇ ਇੱਥੇ ਦੇ ਨੇ, ਇੱਕ ਬੰਦਾ ਸੰਗਦੂਦੀ ਪਿੰਡ ਦਾ, ਇਹ ਤਿੰਨੇ ਹੀ ਫਰਾਰ ਨੇ। ਸਾਡੀ ਹਿਮਾਚਲ ਪੁਲਿਸ ਨਾਲ ਵੀ ਟੱਚ ਅਪ ਹੋ ਗਿਆ ਕਿ ਸਾਨੂੰ ਨੰਬਰ ਮਿਲਿਆ ਇੱਕ ਦੀ ਵਾਈਫ ਦਾ, ਤੇ ਸਾਡੀ ਕੋਸ਼ਿਸ਼ ਆ ਆਪਾਂ ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ ਜੀ।
ਠੀਕ ਹੈ ਜੀ।
ਤੇ ਭੱਜੇ ਨੇ ਇਹ, ਮੁੜ ਕੇ ਵੜੇ ਵੀ ਹੈ ਨਹੀਂ ਬਿਲਗੇ 'ਚ, ਟਰੇਸ ਆਊਟ ਨੇ ਜੀ, ਮੋਟਰਸਾਈਕਲ ਵੀ ਟਰੇਸ ਹੈ, ਸਭ ਕੁਝ ਟਰੇਸ ਹੈ ਜੀ ਸਾਡਾ। ਇਹ ਮੇਰਾ ਚੈਲੰਜ ਕੇਸ ਸੀ, ਮੈਂ ਤੁਹਾਨੂੰ ਉੱਦਣ ਵੀ ਕਿਹਾ ਸੀ ਕਿ ਉਹਨਾਂ ਨੇ ਬੜਾ ਘਟੀਆ ਕੰਮ ਕੀਤਾ। ਇੱਕ ਗੁਰਦੁਆਰਾ ਸਾਹਿਬ ਲਾਗੇ ਵੜ ਕੇ ਤੜਕੇ ਗਰੀਬ ਬੰਦਾ ਬਜ਼ੁਰਗ NRI ਜਾਂਦਾ, ਉਹਨਾਂ ਨੇ ਬੜਾ ਮਾੜਾ ਕੰਮ ਕੀਤਾ ਸੀ। ਆਪਾਂ ਚੈਲੰਜ ਕਰਕੇ ਲਿਆ ਇਸ ਕੇਸ ਨੂੰ ਵੀ ਇੰਨੇ ਸ਼ਾਤਰ ਬੰਦੇ ਸੀ, ਸਾਨੂੰ 27 ਕਿਲੋਮੀਟਰ ਦਾ ਸਫ਼ਰ ਕੈਮਰਿਆਂ ਦਾ ਚੈੱਕ ਕਰਨਾ ਪਿਆ ਜੀ। ਹੁਣ GT road ਤੋਂ ਚੜ੍ਹ ਕੇ ਵਾਪਸ ਫੇਰ ਆ ਗਏ, ਉਹਨੂੰ ਪਤਾ GT road ਤੇ ਕੈਮਰੇ ਨਹੀਂ ਹੁੰਦੇ, GT road ਤੇ ਪੁਲਿਸ ਕੈਮਰਿਆਂ ਨਾਲ ਹੀ ਫੜਦੀ ਹੈ ਜੀ। ਤੇ ਜਿਹੜੇ ਰਸਤੇ ਵੀ ਉਹਨਾਂ ਨੇ ਚੂਜ਼ ਕੀਤੇ ਜੀ, ਪ੍ਰਤਾਪਪੁਰੇ ਤੋਂ ਉਹ ਭੈਣੀ ਨੂੰ ਨਹੀਂ ਗਏ ਤੇ ਇੱਟਾਂ ਵਾਲੇ ਰਸਤੇ ਪੈ ਗਏ ਜੀ ਹਰੀਪੁਰ ਨੂੰ।
ਉੱਥੋਂ ਕੈਮਰੇ 'ਚ ਅਸੀਂ ਨਹੀਂ ਆਵਾਂਗੇ, ਪਰ ਅਸੀਂ ਉਹ 'ਚ ਕਾਮਯਾਬ ਰਹੇ ਜੀ। ਅਸੀਂ ਬਿਲਕੁਲ ਟਰੇਸ ਆਊਟ ਹੈ। ਤਕਰੀਬਨ ਸਾਨੂੰ ਇੱਥੇ ਤੱਕ ਵੀ ਨੌਲੇਜ ਆ ਗਈ ਹੈ ਵੀ ਸ਼ਾਇਦ ਸਾਨੂੰ ਇੱਕ ਅੱਧੇ ਦਿਨ 'ਚ ਇਹ ਵੀ ਹੋ ਜਾਏਗਾ ਵੀ ਕਿੱਥੇ ਵੇਚੇ ਉਹਨਾਂ ਨੇ, ਤੇ ਸਾਰਾ ਤੁਹਾਨੂੰ ਕੱਢ ਕੇ ਸਟੋਰੀ ਪੂਰੀ ਸਾਫ਼ ਦਵਾਂਗੇ ਜੀ। ਤੇ ਮੇਰੀ ਕੋਸ਼ਿਸ਼ ਹੈ ਵੀ 10 ਸਾਲ ਵਾਲਾ ਇਹਦੇ ਤੇ ਜੁਰਮ ਨਾ ਲੱਗੇ ਤੇ ਘੱਟ ਤੋਂ ਘੱਟ ਉਮਰ ਕੈਦ ਜਾਂ 20 ਸਾਲ ਦੀ ਸਜ਼ਾ ਵਾਲਾ ਜੁਰਮ ਲਾ ਕੇ ਇਹਨਾਂ ਨੂੰ ਅੰਦਰ ਦਵਾਂ ਮੈਂ, ਤਾਂ ਕਿ ਬਾਹਰ ਨਾ ਆ ਸਕਣ ਜੀ।
ਜਿਹੜਾ ਉਹਨਾਂ ਦਾ ਕੀਤਾ ਜੀ, ਉਹ ਬੀਬੀ ਵਾਲਾ ਜਿਹਦੇ ਕੱਪੜੇ ਕੁਪੜੇ ਪਾੜੇ ਆ, ਉਹਦੇ ਬਾਰੇ ਤੁਸੀਂ ਕੀ ਕੀਤਾ ਜੀ?
ਬਿਲਕੁਲ, ਹਾਂਜੀ। ਉਹ ਸਰ ਮੁਕੱਦਮਾ ਦਰਜ ਕੀਤਾ ਜੀ ਅਸੀਂ।
ਕਿੰਨੇ ਜਣੇ? ਇੱਕ ਜਾਣੇ ਤੇ?
ਇਹਨਾਂ ਦੇ ਹਾਂ, ਦੋ ਤੇ ਜੀ ਫਿਲਹਾਲ।
ਅੱਛਾ ਜੀ।
ਇੱਕ ਉਹ ਵਿਜੇ ਜਿਹੜਾ ਲੰਬੜ ਹੈ ਤੇ ਇੱਕ ਉਹ ਜਿਹਨੇ ਸ਼ਹਿ ਦਿੱਤੀ ਹੈ ਤੇ ਇੱਕ ਉਹ ਜਿਹੜਾ ਜਿਹਨੇ ਇਹਨਾਂ ਨਾਲ ਬਦਤਮੀਜ਼ੀ ਕੀਤੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਖੁਦ ਵੀ ਜਾ ਕੇ ਆਇਆ ਉੱਥੇ, ਤੁਸੀਂ ਨਹੀਂ ਸੀ ਹੈਗੇ।
ਹਾਂਜੀ ਹਾਂਜੀ, ਤੁਸੀਂ ਗਏ ਮੈਂ ਸੀਗਾ।
ਤੁਹਾਡੇ ਚੋਂ ਕੋਈ ਵੀ ਜੇ ਹੋਏਗਾ ਉੱਥੇ, ਇੱਕ ਕੋਈ ਬੰਦਾ ਹੈਗਾ ਸੀ ਉੱਥੇ,
ਹਾਂਜੀ ਹਾਂਜੀ, ਗਏ ਸੀ।
ਮੈਂ ਸੀ, ਮੈਂ ਸੀ।
ਤੁਸੀਂ ਸੀ।
ਹਾਂਜੀ
ਜੋ ਹੋਇਆ ਤੁਹਾਨੂੰ ਪਤਾ ਜਾਂ ਮੈਨੂੰ ਪਤਾ, ਪਤਾ ਨਾ ਉਹ ਵਾਹਿਗੁਰੂ ਹੈ।
ਹਾਂਜੀ ਹਾਂਜੀ, ਬਿਲਕੁਲ।
ਅੱਜ ਦਿਨ ਵੀ ਬੜਾ ਉਸ ਇਨਸਾਨ ਦਾ ਜਨਮ ਦਿਨ ਹੈ, ਮਤਲਬ ਜਿਹਤੋਂ ਵੱਡਾ ਕੋਈ ਦਾਨੀ ਨਹੀਂ ਹੋਇਆ ਦੁਨੀਆ 'ਚ ਅੱਜ ਤੱਕ, ਰਿਕਾਰਡ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਅੱਜ ਅਸੀਂ ਉੱਥੇ ਤੁਸੀਂ ਦੱਸ ਸਕਦੇ ਹੋ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਉੱਥੇ ਤੁਸੀਂ ਨਾ ਚੰਗੀ ਤਸੱਲੀ ਕਰਾਈ ਮਤਲਬ ਕਿ।
ਉੱਥੇ ਮੈਨੂੰ ਜੋ ਧਮਕੀਆਂ ਵੀ ਆਈਆਂ ਮੈਨੂੰ, ਮੇਰੀ ਜੋ ਵੀ ਹੋਇਆ, ਚਲੋ ਮੈਂ ਉਸ ਚੀਜ਼ ਨੂੰ ਨਹੀਂ ਲੈਂਦਾ।
ਹਾਂਜੀ ਹਾਂਜੀ। ਉਹ ਮੰਨ ਲਓ ਗੁੰਡਾਗਰਦੀ ਤੁਹਾਡੇ ਸਾਹਮਣੇ ਵੀ ਖੜਿਆਂ ਦੇ ਵੀ ਗੱਲ, ਫੇਰ ਤੁਸੀਂ ਉਹਨਾਂ ਦੀ ਚੰਗੀ ਖਿਚਾਈ ਕੀਤੀ।
ਹਾਂ, ਤੇ ਮੈਂ ਉਹ ਬਰਦਾਸ਼ਤ ਨਹੀਂ ਕੀਤੀ, ਮੈਂ ਬਰਦਾਸ਼ਤ ਨਹੀਂ ਕੀਤੀ।
ਹਾਂਜੀ, ਬਿਲਕੁਲ। ਮੰਨ ਲਓ ਤੁਹਾਨੂੰ ਵੀ ਉੱਥੋਂ ਪਤਾ ਲੱਗ ਗਿਆ ਨਾ ਕੀ ਲੈਂਗੁਏਜ ਹੈ ਉਹਦੀ।
ਉਹ ਤੁਹਾਡੀ ਲੜਾਈ ਨਹੀਂ ਸੀ, ਉਹ ਤੁਹਾਡੀ ਲੜਾਈ ਨਹੀਂ ਸੀ, ਉਹ ਮੇਰੀ ਲੜਾਈ ਹੋ ਗਈ ਸੀ।
ਹਾਂਜੀ ਹਾਂਜੀ,
ਜਿਹੜੀ ਐਸਆਈ ਆ ਜਾਏਗੀ ਤੇ ਉਹ ਮੌਕੇ ਜਾ ਕੇ ਤਫਤੀਸ਼ ਸ਼ੁਰੂ ਕਰ ਦੇਗੀ ਜੀ।
ਠੀਕ ਹੈ।
ਇਹ ਇਹਨਾਂ ਨੇ ਇਹਦੇ ਪਾਈ ਸੁਆਹ ਪਾਈ ਆ ਇਹਦਾ।
ਆ ਬਣ ਰਹੀ ਕੇਸ ਸਰ।
ਬਿਲਕੁਲ ਸਰ, ਤੁਸੀਂ ਕੱਲ ਮੈਨੂੰ ਮਿਲੇ ਸੀ, ਤੁਸੀਂ ਮਿਲੇ ਸੀ ਨਾ, ਮੈਂ ਉੱਠ ਕੇ ਆਇਆ ਜੀ।
ਹਾਂਜੀ, ਕੱਲ੍ਹ। ਹਾਂਜੀ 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 ਹਾਂਜੀ
ਇਹਨਾਂ ਦੇ ਬਿਆਨ ਕਰਾਏ ਹੈ, ਇਹਨਾਂ ਦੀ ਬਕਾਇਦਾ ਇਹਨਾਂ ਦੀ ਡੀਡੀਆਰ ਆਨਲਾਈਨ ਕਰ ਦਿੱਤੀ ਗਈ ਹੈ ਜੀ। ਅੱਜ ਸਿਰਫ ਅਸੀਂ ਕੱਲ ਵੀ ਮਾਓ ਸਾਹਿਬ ਸੀ ਨਗਰ ਕੀਰਤਨ, ਅੱਜ ਵੀ ਨਗਰ ਕੀਰਤਨ ਹੈ।
ਹਾਂਜੀ ਹਾਂਜੀ।
ਉਹਦੇ ਇੱਕ ਤੁਸੀਂ ਆਣਾ ਸੀ, ਉਹਦੇ ਕਰਕੇ ਅੱਜ ਮੈਂ ਨਹੀਂ ਬੁਲਾਇਆ। ਇਹਨਾਂ ਦਾ ਸ਼ਾਮ ਤੱਕ ਸਵੇਰੇ ਇਹਨਾਂ ਦੀ ਕਾਰਵਾਈ ਹੋ ਜਾਏਗੀ ਜੋ ਬਣਦੀ ਹੈ।
ਤੇ ਸਰ ਉਹਨੇ ਕ੍ਰਾਸ ਵੀ ਕਰਾਇਆ ਕੋਈ, ਉਹ ਤਾਂ ਗਲਤ ਹੈ।
ਨਹੀਂ, ਮੈਂ ਨਹੀਂ ਕੀਤਾ ਜੀ ਕ੍ਰਾਸ।
ਬਸ ਠੀਕ ਹੈ, ਉਹਨਾਂ ਦੀ ਵੀਡੀਓ ਹੈਗੀ।
ਮੈਂ ਉਹ ਸ਼੍ਰੀਮਾਨ ਜੀ, ਮੈਂ ਇਹ ਗੱਲ ਕਹੀ, ਮੈਂ ਵੀਡੀਓ ਦੇਖੀ ਹੈ,
ਨਹੀਂ, ਉਹ ਇਹੀ ਕਹੀ ਜਾਂਦੇ ਆ।
ਠੀਕ ਹੈ।
ਹਾਂਜੀ।
ਇਹ ਜਾਂਦਾ ਸੁਆਹ ਪਈ ਹੈ ਗਰਮ, ਉਹ ਚੁੱਕ ਕੇ ਸਾਹ ਸੁੱਟਦਾ, ਜਦੋਂ ਸੁਆਹ ਗਰਮ ਉਦੋਂ ਹੀ ਹੱਥ ਸੜਨਗੇ, ਸੁਆਹ ਤਾਂ ਇਹਦੇ ਤੇ ਪਈ ਹੈ।
ਹਾਂ। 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 ਹਾਂ, ਬਸ ਉਹ। ਹਾਂਜੀ ਹਾਂਜੀ।
ਇਹਦੇ ਤੇ
ਮੈਂ ਅੱਗ ਚੱਕਦਾ, ਮੈਨੂੰ ਪਤਾ ਗੁੱਸੇ 'ਚ ਆ ਗਏ ਤਾਂ ਮੇਰੇ ਹੱਥ ਅੱਗ ਨਾ ਸੜੇ ਹੈ, ਨਾ ਕਿ
ਹਾਂਜੀ,
ਹਾਂਜੀ ਹਾਂਜੀ ਹਾਂਜੀ
ਇਹਨੇ ਸਾੜੇ ਉਹਦੇ।
ਇਹ ਨਹੀਂ ਸਰ,
ਹਾਂਜੀ ਹਾਂਜੀ।
ਉਹ ਕੋਈ ਕ੍ਰਾਸ ਨਹੀਂ ਬਣੇਗਾ ਜੀ, ਜੋ ਮਰਜ਼ੀ ਹੋ ਜਾਏ, ਇਨਸਾਫ
ਬਿਲਕੁਲ, ਬਸ ਇਹੀ ਕੰਮ, ਇਹ ਲੜਾਈ ਨਹੀਂ। ਬਿਲਕੁਲ ਠੀਕ ਹੈ, ਠੀਕ ਹੈ ਜੀ।
ਤੇ ਇੱਕ ਇਹ ਹੋ ਗਿਆ ਜੀ, ਦੋ ਹੋ ਗਿਆ ਜੀ।
ਕਰੇ। ਹਾਂਜੀ,
ਤੇ ਇੱਕ ਉਹ ਜਿਹੜਾ ਫਿਰ ਔਜਲਿਆਂ ਵਾਲਾ, ਉਹ ਜਿਹੜਾ ਕਾਲਾ ਪਲੰਬਰ ਕਹਿੰਦੇ ਜੀ।
ਕਾਲਾ ਪਲੰਬਰ ਜੀ ਕੱਲ ਅਸੀਂ ਸਰਦਾਰ ਸੰਤੋਖ ਸਿੰਘ ਭੇਜੀ ਸੀ ਪਾਰਟੀ, ਅੱਜ ਉਹਨੂੰ ਬੁਲਾਇਆ ਸੀ, ਪਰ ਅੱਜ ਸਾਨੂੰ ਆ ਡਿਊਟੀ ਪੈ ਗਈ ਹੈ।
ਓਕੇ ਜੀ, ਠੀਕ ਹੈ ਜੀ।
ਉਹ ਵੀ ਜਿੱਦਾਂ ਤੁਸੀਂ ਕਹੋਗੇ ਮਾਰਨਿੰਗ ਮੈਂ ਇਹਨੂੰ ਖਤਮ ਕਰ ਦੂੰਗਾ ਇਸ ਕੇਸ ਨੂੰ, ਜਿੱਦਾਂ ਕਹੋਗੇ, ਚਲਾਨ ਕਰਨਾ ਚਲਾਨ, ਜੋ ਵੀ ਕਹੋਗੇ
ਮੈਂ ਕਿਹਾ ਜੀ, ਜੇ ਤਾਂ ਉਹ ਇੱਥੇ ਆਣ ਕੇ ਗਲਤੀ ਦਾ ਅਹਿਸਾਸ ਕਰਦਾ।
ਤੁਸੀਂ। ਕੋਈ ਮੈਨੂੰ ਟਾਈਮ ਦੱਸ ਦਿਓ ਜੀ, ਉਹ ਬੰਦਾ ਇੱਥੇ ਹੋਏਗਾ ਜੀ।
ਦੱਸੋ ਜੀ, ਓਕੇ।
ਤੁਸੀਂ ਕੋਈ ਟਾਈਮ ਦੱਸ ਦਿਓ ਮੈਨੂੰ।
ਰੱਖ ਲਓ ਜਦੋਂ ਦਾ ਮਰਜ਼ੀ।
ਕੱਲ ਅਸਲ 'ਚ ਮੈਂ ਹੋਣਾ ਨਹੀਂ, ਮੇਰੇ ਇੱਕ ਹਾਈ ਕੋਰਟ ਮੈਟਰ ਲੱਗਿਆ ਵਾ, ਮੈਂ ਪਰਸੋਂ ਰੱਖ ਲਾਂ।
ਤੁਸੀਂ ਆਪ ਡੀਲ।
ਜਿੱਦਣ ਤੁਸੀਂ ਕਹੋਗੇ ਉਦੋਂ ਦਾ ਰੱਖ।
ਮੈਂ ਆਪ ਡੀਲ ਕਰੂੰਗਾ ਜੀ, ਇੱਥੇ ਏਸੀ ਆਫਿਸ ਡੀਲ ਕਰਾਂਗੇ। ਕੋਈ ਗੱਲ
ਠੀਕ ਹੈ ਜੀ, ਹੋ ਗਿਆ ਜੀ ਆਪਣਾ ਤਿੰਨ ਕੇਸ ਹੋ ਗਏ ਕਲੀਅਰ ਜੀ। ਤੇ ਇੱਕ ਹੈਗਾ ਜੀ
ਕੋਈ ਲਖਜੀਤ ਹੋਵੇ।
ਇਹ ਲਖਵੀਰ, ਕੀ ਨਾ ਲਖਜੀਤ, ਇਹਨਾਂ ਤੇ ਜੀ ਪਿਛਲੇ ਸਮੇਂ 'ਚ ਦੋ ਵਾਰੀ ਹਮਲੇ ਹੋਏ ਆ, ਇੱਕ ਵਾਰੀ ਤਾਂ।
ਹਾਂ, ਲਖਜੀਤ।
ਲਖਜੀਤ ਜੀ, ਤੁਹਾਨੂੰ ਮੈਂ ਬਹੁਤ ਫੋਨ ਕਰਦਾ, ਤੁਸੀਂ ਮੈਨੂੰ ਮਿਲੇ ਵੀ ਹੈ। ਇਹਨਾਂ ਦਾ ਜਿਹੜਾ ਪਹਿਲਾ ਹਮਲਾ ਸੀ, ਉਹ ਇਹਨਾਂ ਦੀ ਫਾਈਲ ਕੋਰਟ 'ਚ ਪਈ ਸਰ।
ਹਾਂਜੀ, ਅੱਛਾ ਜੀ।
ਮੈਂ ਇਹਨਾਂ ਨੂੰ ਕਿਹਾ ਜੀ, ਤੁਸੀਂ ਬਿਲਕੁਲ ਸਹਿਮਤ ਨਹੀਂ ਹੋਣਾ ਉਹਦੇ ਨਾਲ।
ਠੀਕ ਹੈ।
ਤੁਸੀਂ ਜਾ ਕੇ ਉੱਥੇ ਸਟੇਟਮੈਂਟ ਦੇਣੀ ਹੈ, ਮੈਂ ਨਾਲ ਜਾਊਂਗਾ ਤੁਹਾਡੇ ਜੱਜ ਸਾਹਿਬ ਦੇ, ਵੀ ਜਿਹੜੀ ਪੁਲਿਸ ਨੇ ਤਫਤੀਸ਼ ਕੀਤੀ ਘਟੀਆ ਕੀਤੀ, ਮੈਂ ਦੁਬਾਰੇ ਤਫਤੀਸ਼ ਕਰਾਉਣੀ ਹੈ।
ਅੱਛਾ ਜੀ।
ਇੱਕ ਇਹਨਾਂ ਦਾ 120/23 ਮੁਕੱਦਮਾ ਮੇਰੇ ਕੋਲ ਪਿਆ, ਜਿਹਦੇ 'ਚ ਇਹਨਾਂ ਤੇ ਫਾਇਰ ਕੀਤਾ ਉਹਨਾਂ ਨੇ, ਹੈ ਨਾ?
ਠੀਕ ਹੈ। ਹਾਂਜੀ ਹਾਂਜੀ।
ਉਹ ਅਸੀਂ ਚਲਾ ਰਹੇ ਹਾਂ। ਮੈਂ ਚਾਹੁੰਦਾ ਦੋਵੇਂ ਇਕੱਠੇ ਚਲਾਈਏ, ਪਰ ਇਹ ਕਦੀ ਫੋਨ ਨਹੀਂ ਚੁੱਕਦੇ। ਇੱਕ ਵਾਰ ਇਹਨਾਂ ਦਾ ਕੋਈ ਐਕਸੀਡੈਂਟ ਕਿਸੇ ਦਾ ਹੋ ਗਿਆ, ਪ੍ਰੋਬਲਮ, ਮਤਲਬ ਮੈਂ 100 ਫੋਨ ਆਪਣੇ ਫੋਨ ਚੋਂ ਕੱਢ ਕੇ ਦੱਸ ਸਕਦਾ ਜੀ ਕਿ 4 ਮਹੀਨੇ 'ਚ ਮੈਂ ਇਹਨਾਂ ਨੂੰ ਕੀਤਾ, ਤੇ ਮੇਰੇ ਨਾਇਬ ਕੋਰਟ ਵੀ ਕਰਦੇ ਆ।
ਐਕਸੀਡੈਂਟ ਹੋ ਗਿਆ ਸੀ।
ਜੱਜ ਕਹਿੰਦਾ ਰੋਜ਼ ਵੀ ਉਹਨਾਂ ਨੂੰ ਲੈ ਕੇ ਆਓ। ਇਹ ਮੇਰੇ ਨਾਲ ਸਵੇਰੇ ਜਾਣ ਜੀ, ਇਹਨਾਂ ਦੀ ਫਾਈਲ ਉੱਥੋਂ ਕਢਾ ਕੇ ਲੈ ਕੇ ਆਵਾਂ, ਮੈਂ ਇਹਨਾਂ ਨਾਲ ਥਾਣੇਦਾਰ ਭੇਜੂੰਗਾ, ਉਹ ਨਾਲ ਇਕੱਠੀਆਂ ਦੋਨੋਂ ਫਾਈਲਾਂ ਦੀ ਤਫਤੀਸ਼ ਸ਼ੁਰੂ ਕਰਦੇ ਹਾਂ।
ਦੱਸੋ ਜੀ, ਕਦ ਜਾਂਦੇ ਆ?
ਚਲੋ ਚਲੋ।
ਤੁਸੀਂ ਦੱਸੋ, ਮੈਂ ਤੁਹਾਨੂੰ ਕਰਦਾ ਰਿਹਾ ਨਾ ਕਾਲ, ਮੈਂ ਤੁਹਾਨੂੰ ਖੁਦ ਖੁਦ ਕਾਲ ਕਰਦਾ ਰਿਹਾ ਵੀ ਸਰ ਜੀ ਇੱਕ ਵਾਰ 10 ਮਿੰਟ ਲਈ ਆ ਜਾਓ, ਤੁਹਾਨੂੰ 10 ਮਿੰਟ ਜੱਜ ਸਾਹਿਬ ਦੇ ਖੜਾ ਕਰਕੇ ਮੈਂ ਵਾਪਸ ਕਰ ਦੇਣਾ।
ਹਾਂਜੀ। ਉਦੋਂ ਐਕਸੀਡੈਂਟ ਹੋਇਆ ਸੀਗਾ।
ਉਹ ਮੈਂ ਫਾਈਲ ਵੀ ਨਾਲੇ ਲੈ ਆਣੀ। ਪੁਲਿਸ ਨੇ ਉਹਨੂੰ ਬੰਦ ਕਰ ਦਿੱਤਾ ਤਫਤੀਸ਼ ਨੂੰ, ਅਸੀਂ ਰੀਓਪਨ ਕਰਾਉਣਾ ਜੀ ਇਹਨੂੰ, ਰੀ ਇਨਵੈਸਟੀਗੇਸ਼ਨ ਕਹਿੰਦੇ ਆ। ਆਪਾਂ ਉਹ ਸਟਾਰਟ ਕਰਕੇ ਦੋਨੋਂ ਕੇਸ ਤੁਹਾਡੇ ਨਾਲ ਇਕੱਠੇ ਚਲਾਵਾਂਗੇ।
ਤੁਸੀਂ ਇਹਨਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਟਾਈਮ ਕਰਕੇ ਇਹ ਜ਼ਰੂਰ ਜਾਓ।
ਤੁਸੀਂ 11 ਵਜੇ ਦਾ ਕੱਲ੍ਹ ਦਾ ਟਾਈਮ ਕੱਢ ਲਓ।
ਠੀਕ ਹੈ।
ਇਹ ਮੇਰੇ ਵਾਲਾ ਕੇਸ ਸਾਰਾ ਤੁਹਾਡੇ ਕੋਲ ਹੀ ਹੈ ਨਾ?
ਕੋਈ ਗੱਲ ਨਹੀਂ, ਅਸੀਂ ਬੈਠੇ ਹਾਂ, ਸਾਡੀ ਸਾਰੀ ਟੀਮ ਹੀ ਹੈ।
ਹਾਂ, ਠੀਕ ਹੈ।
ਅਸੀਂ ਟੋਟਲ 21 ਬੰਦੇ ਇੱਥੇ, 21 ਆ ਜੋ ਤਿੰਨ ਚਾਰ ਜੱਜ ਨੇ ਭੇਜੇ ਹੋਏ ਆ, ਕੁਛ ਇੱਕ ਰੋਟੀ ਪਕਾਉਂਦਾ, ਮਤਲਬ ਰਲਾ ਮਿਲਾ ਕੇ ਅਸੀਂ ਕੰਮ ਕਰਨ ਵਾਲੇ 12 13 ਬੰਦੇ ਹੀ ਹੈ, ਜਿਹੜੇ ਉਹੀ ਰਿਪੀਟਰ ਹੁੰਦੇ ਨੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਉਹਨਾਂ ਚੋਂ ਦੋ ਤਿੰਨ ਇਦਾਂ ਦੇ ਆ ਜਿਹਨਾਂ ਨੂੰ ਫੜ ਕੇ ਚਲਾਉਣਾ ਪੈਂਦਾ ਹੈ। ਇਹ ਘਰਾਂ 'ਚ ਵੀ ਹੁੰਦੇ ਇਦਾਂ ਦੇ, ਕਈ ਕਈ ਕਮਾਊ ਹੁੰਦੇ, ਕਈ ਗਵਾਊ ਹੁੰਦੇ ਆ।
ਹਾਂਜੀ, ਕੱਲ੍ਹ ਕੱਲ੍ਹ।
ਪਰ ਸਾਨੂੰ
ਅੱਛਾ ਜੀ, ਇਹ ਹੋ ਗਿਆ ਜੀ। ਇੱਕ ਸਾਡਾ ਲਾਸਟ ਕੇਸ ਹੈਗਾ।
ਦੱਸੋ ਦੱਸੋ।
ਕਿੱਥੇ ਜੀਤਾ, ਕਿੱਥੇ ਆ?
ਹਾਂਜੀ ਹਾਂਜੀ।
ਇਹ ਸਾਡਾ ਸਾਥੀ ਹੈਗਾ ਜੀ ਸੰਗੋਵਾਲ ਤੋਂ ਜੀ।
ਮੈਂ
ਇਹ ਸਾਡਾ ਦਿਹਾਤੀ ਮਜ਼ਦੂਰਾਂ ਦਾ ਆਗੂ ਆ।
ਇਹ ਜਿਹੜਾ ਸੰਗੇਵਾਲ, ਇਹ ਕੀ ਕੇਸ ਆ ਆਪਣਾ?
ਸੰਗੋਵਾਲ।
ਸੰਗੋਵਾਲ ਜੀ।
ਇਹਨਾਂ ਦਾ ਬੇਟਾ ਗਿਆ ਸੀ ਆਪਣੇ ਸਹੁਰੀ।
ਅੱਛਾ ਜੀ।
ਖੈਰ ਆ ਵੈਸੇ ਸਰ 10 ਦਿਨ ਵੀ ਸਾਨੂੰ ਸੰਗ ਆਉਂਦੀ ਆ।
ਨਹੀਂ, ਕੋਈ ਗੱਲ ਨਹੀਂ।
ਉਹ ਬੰਦਾ ਸਹੁਰੀ ਗਿਆ, ਉੱਥੇ ਉਹਨੇ ਚਲੋ ਪਤਾ ਨਹੀਂ ਪੀਤੀ ਉਹਦੇ ਬੂਟ 'ਚ ਪਾ ਲਈ ਜਾਂ ਉੱਥੇ ਮਾੜਾ ਮੋਟਾ ਹੱਲਾ ਗੁੱਲਾ ਕੀਤਾ ਹੋਣਾ ਜਾਂ ਖੱਪਾ ਲਈ।
ਕਿਹੜੇ ਕਿਹੜੇ ਪਿੰਡ ਗਿਆ ਸੀ?
ਕਿਹੜਾ ਪਿੰਡ ਹੈ?
ਭੋਡੀ ਭੋਡੀ।
ਭੋਡਾ ਪਿੰਡ ਜੀ, ਬਿਲਗੇ ਥਾਣੇ 'ਚ ਪੈਂਦਾ।
ਹਾਂਜੀ, ਭੋਡੇ ਆ।
ਉਹ ਸਾਡੇ ਪੈਂਦਾ, ਹਾਂਜੀ ਹਾਂਜੀ।
ਹਾਂਜੀ,
ਹਾਂਜੀ, ਧਰਮਨ ਦੇ ਸਾਹਮਣੇ।
ਅੱਛਾ ਜੀ।
ਉਹਨੇ ਦੇਤੀ 112 ਤੇ ਰਿਪੋਰਟ ਜੀ।
ਅੱਛਾ ਜੀ।
ਤੁਹਾਡੇ ਇੱਥੇ ਮੁਲਾਜ਼ਮ ਚਲ ਗਿਆ।
ਠੀਕ ਹੈ ਜੀ।
ਮੁਲਾਜ਼ਮ ਜਿਹੜੇ ਚਲ ਗਏ, ਉਹਨੇ ਮੁੜ ਕੇ ਉੱਥੋਂ ਲੈ ਆਂਦਾ ਜੀ ਫੜ ਕੇ।
ਅੱਛਾ ਜੀ।
ਉਹਦੀ ਜੇਬ ਦੇ ਵਿੱਚ 1500 ਸੀ ਜਾਂ 2000 ਰੁਪਏ ਜੋ ਸੀ, ਤੁਹਾਡੇ ਮੁਲਾਜ਼ਮਾਂ ਨੇ ਕੱਢ ਲਿਆ।
ਇਹ ਕਦੋਂ ਦੀ ਗੱਲ ਹੈ?
ਕਿੰਨੇ ਚਿਰ ਹੋ ਗਿਆ?
ਇਹ ਹੋ ਗਿਆ ਹੁਣ 10-15 ਦਿਨ ਹੀ ਹੋ ਗਏ।
ਅਸੀਂ ਆਏ ਵੀ ਸੀ ਤੁਹਾਡੇ ਇੱਥੇ।
ਅੱਛਾ ਜੀ, ਮੈਂ ਮਿਲਿਆ ਸੀ ਤੁਹਾਨੂੰ?
ਨਹੀਂ, ਅਵਤਾਰ ਜੀ ਮਿਲੇ ਸੀਗੇ। ਇਹਨਾਂ ਨੂੰ ਅਸੀਂ ਕਿਹਾ, ਕਹਿੰਦੇ ਸਾਨੂੰ ਮੁਲਾਜ਼ਮਾਂ ਦਾ ਨਹੀਂ ਪਤਾ, ਸਾਡੇ ਤੋਂ ਮੁਲਾਜ਼ਮ ਪਤਾ ਨਹੀਂ ਕਿਹੜੇ ਨੇ।
ਕੋਈ ਗੱਲ ਨਹੀਂ, ਪਤਾ ਬਾਹਰੋਂ ਥੋੜਾ ਕੇ ਮੁਲਾਜ਼ਮ ਸਾਡੇ ਹੀ ਹੈ। ਇਹ ਤੁਸੀਂ ਦਿਓ ਮੈਨੂੰ ਦਿਹਾੜੀ, ਮੈਂ ਸਾਰੇ ਇਕੱਠੇ ਕਰ ਲੈਂਦਾ ਮੁਲਾਜ਼ਮ ਜੀ। ਤੁਸੀਂ ਮੈਨੂੰ ਆਪਣਾ ਫੋਨ ਨੰਬਰ ਬੋਲੋ ਦਿਓ, ਲਿਖਾਓ।
ਹਾਂਜੀ ਹਾਂਜੀ।
ਸਾਡੀ ਬਾਕੀ ਗੱਲ ਸਰ ਜੀ ਇਹ ਹੈ ਜੀ, ਮਸਲਾ ਪਿੰਡ ਦਾ ਤੁਸੀਂ ਨਾ ਥੋੜਾ ਜੋ ਹਾਲਾਤ ਪਿੰਡ ਦੇ ਆ ਉਹ ਠੀਕ ਨਹੀਂ।
ਹਾਂਜੀ ਹਾਂਜੀ ਹਾਂਜੀ,
ਪਰਸੋਂ ਵੀ ਇੱਕ ਪਰਸੋਂ ਚੌਥ ਮੋਟਰਸਾਈਕਲ ਚੱਕਿਆ ਗਿਆ ਜੀ ਇੱਕ।
ਬਿਲਕੁਲ ਜੀ। ਅਸੀਂ ਉਹ ਕੈਮਰੇ ਚੈੱਕ ਕਰ ਲਏ, ਸਾਡਾ ਕਾਫੀ ਉਹ ਬੰਦੇ ਟਰੇਸ ਕਰਦੇ ਸੀ, ਦੋ ਬੰਦੇ ਹੈਗੇ ਸੀ ਉਹ 15 ਮਾਡਲ ਸੀ, ਉਹਨਾਂ ਦੀ ਕੋਈ ਡੈਥ ਹੋਈ ਹੈ, ਉਹ ਵਿਚਾਰੇ ਉੱਥੋਂ ਆਏ ਸੀ, ਜਲੰਧਰ ਰਹਿੰਦੇ, ਉਹੀ ਹੈ ਨਾ?
ਇੱਦਾਂ ਹੀ ਪਿਛਲੇ, ਓਕੇ, ਪਿਛਲੇ ਇਹਨਾਂ ਦਿਨਾਂ ਦੇ ਵਿੱਚ ਲਗਭਗ ਸਾਲ ਹੋ ਗਿਆ, ਘੱਟੋ ਘੱਟ 30 ਘਰ ਤੇ ਦੁਕਾਨਾਂ ਭੱਜ ਗਈਆਂ ਮਿਲ ਗਈ ਸੀ।
ਹਾਂਜੀ ਹਾਂਜੀ। ਚਲੋ ਮੈਂ ਤਾਂ ਸਵੇਰੇ ਅਸੀਂ ਸਾਈ ਨਾਲ ਮੱਥਾ ਟੇਕੀ ਜਾਂਦੇ, ਸਵੇਰੇ ਕੋਈ ਫੋਨ ਨਾ ਇਦਾਂ ਦਾ ਆਵੇ।
ਨਹੀਂ ਨਹੀਂ, ਸੁਣਿਓ, ਇੱਕ ਇੱਕ ਇੱਕ
ਆ ਹੁਣ ਸੁਨਿਆਰਿਆਂ ਦੀ ਫੁੱਟ ਰਹੀਆਂ, ਮੈਂ ਸਾਰੇ ਸੁਨਿਆਰੇ ਬੁਲਾਏ ਆ ਜੀ। ਮੈਂ ਸਾਹਿਬ ਐਸਐਸਪੀ ਸਾਹਿਬ ਨਾਲ ਉਹਦੀ ਬੀਸੀ ਕਰਾਉਣ ਲੱਗਿਆ ਸੁਨਿਆਰਿਆਂ ਦੀ।
ਇੱਕ ਮੰਦਰ ਵੀ ਭੱਜਿਆ ਜੀ। ਇੱਕ ਪਰਿਵਾਰ HDFC bank ਦੇ ਲਾਗੇ ਆ, ਉਹਨੇ ਆਪਣੀ ਸ਼ਰਧਾ ਮੁਤਾਬਕ ਗੁਰੂ ਰਵਿਦਾਸ ਜੀ ਦਾ ਅੰਦਰ ਛੋਟਾ ਜਿਹਾ ਮੰਦਿਰ ਬਣਾਇਆ ਸੀ। ਉੱਥੇ ਉਹਦੇ ਪੈਸੇ ਵੀ ਅੰਦਰ ਚ, ਉਹਦਾ ਘੱਟੋ ਘੱਟ 3 ਲੱਖ ਬੰਦੇ ਦਾ ਉਸਦਾ ਨੁਕਸਾਨ ਹੋ ਗਿਆ। ਉਹ ਹਾਂਜੀ, ਕਿਉਂਕਿ ਉਹ ਮੰਦਿਰ ਦੇ ਵਿੱਚ ਉਹ ਜਿੱਦਾਂ ਨਹੀਂ ਹੁੰਦਾ ਵੀ ਉਹ ਮੱਥੇ ਰੋਜ਼ ਮੱਥਾ ਟੇਕਣਾ ਇੰਨਾ।
ਸਾਲ ਹੋ ਗਿਆ, ਸਾਲ ਹੋ ਗਿਆ। ਜੇ ਕੇਸ ਰਜਿਸਟਰਡ ਹੋਇਆ ਫਿਰ ਤਾਂ ਮੈਂ ਦੇਖ ਸਕਦਾ ਉਹਦਾ ਕੀ ਬਣਿਆ।
FIR ਹੋਈ ਵਾ ਜੀ।
ਹਾਂ, ਉਹ ਮੈਂ ਚੈੱਕ ਕਰ ਲੈਂਦਾ।
ਬਾਬੂ ਦਾਸ ਰਾਮ ਲੀਲ ਦਾ ਘਰ ਹੈ ਜੀ, ਉਹ ਰਿਟਾਇਰ ਹੈਗਾ ਪੋਸਟ ਮਾਸਟਰ ਜੀ, ਉਹਦੀ FIR ਹੋਈ ਵਾ। ਉੱਤੇ ਮੁੜ ਕੇ ਕੋਈ ਨਹੀਂ, ਉਹਨੇ ਬੰਦੇ ਨੇ ਆਪਣੇ ਅੰਦਰੋਂ ਨਾ ਉਹ ਪੈਨ ਡਰਾਈਵ ਬਣਾ ਕੇ ਵੀ, ਕਿਉਂਕਿ ਉਹਦੇ ਕੈਮਰੇ ਲੱਗੇ ਹੋਏ ਸੀ, ਉਹ ਵੀ ਇੱਥੇ ਦੇ ਦਿੱਤੇ। ਨਾ ਕੋਈ ਕਾਰਵਾਈ ਹੋਈ ਤਾਂ ਉਹ ਪੈਨ ਡਰਾਈਵ ਵੀ ਨਹੀਂ ਮਿਲੀ ਉਸ ਬੰਦੇ ਨੂੰ।
ਚਲੋ, ਉਹ ਮੇਰੇ ਤੋਂ ਪਹਿਲਾਂ ਦਾ ਕੇਸ ਹੈਗਾ, ਉਹ ਮੈਂ ਬਾਅਦ 'ਚ ਕਰ ਲੈਂਦਾ ਜੀ। ਜੋ ਚ ਕੁਝ ਮੇਰੇ ਕਰਨ ਵਾਲਾ ਹੋਇਆ, ਮੈਂ ਜ਼ਰੂਰ ਚ ਕਰਦਾ, ਕੋਈ ਗੱਲ ਨਹੀਂ। ਜ਼ਰੂਰ ਹੋਏਗਾ ਜੀ, ਉਹ 'ਚ ਕੋਈ ਗੱਲ ਨਹੀਂ।
ਹੈਲਥ ਦਾ ਧਿਆਨ ਤੇ ਮੇਰੀ ਆਪ ਕੱਲ੍ਹ ਵੀ ਗੱਲ ਹੋਈ, ਜਦੋਂ ਤੇ ਗਏ ਬੰਦੇ ਦੋ ਨਕਲੀ ਨਿਹੰਗ ਫਿਰਦੇ ਮੋਟਰਸਾਈਕਲ ਤੇ।
ਹਾਂਜੀ, ਤੁਸੀਂ ਦੱਸਿਆ ਸੀ।
ਉਹ ਕਦੀ ਕਿਸੇ ਦੇ ਘਰ 'ਚ ਵੜ ਜਾਂਦੇ ਧੱਕੇ ਨਾਲ, ਸਾਡੀ ਦੁਕਾਨ ਤੇ ਵੀ ਆਣ ਕੇ ਉਹਨੇ ਹੁੱਲਾ ਗੁੱਲਾ ਕੀਤਾ। ਮੈਨੂੰ ਉਹਦਾ ਕੱਲ੍ਹ ਪਤਾ ਲੱਗਾ।
ਇਹ ਤੁਸੀਂ ਵੀ
ਤੇ ਉਸ ਤੋਂ ਬਾਅਦ ਉਹ ਕੱਲ੍ਹ ਸੀਗੇ ਸੰਗਤਪੁਰ, ਲੋਕਾਂ ਦੇ ਘਰਾਂ 'ਚ ਵੜਦੇ ਸੀ ਤੇ ਉੱਥੋਂ ਆਪਣੇ ਪਿੰਡ ਦਾ ਮੁੰਡਾ ਸੀ ਇੱਕ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਭਾਜੀ ਉਹੀ ਨਿਹੰਗ ਇੱਥੇ ਲੋਕਾਂ ਦੇ ਘਰਾਂ ਜਾ ਕੇ ਜ਼ਬਰਦਸਤੀ ਨਹੀਂ ਜਿੱਦਾਂ ਕਹਿੰਦੇ ਹੁੰਦੇ, ਪਹਿਲਾਂ ਵੜਦੇ ਸੇਵਾ ਦੇ ਨਾਲ ਨੂੰ ਤੇ ਮਗਰ ਜ਼ਬਰਦਸਤੀ ਕਰਦੇ। ਉੱਥੋਂ ਨਿਕਲ ਕੇ ਤੁਹਾਡੇ ਮੁੰਡੇ ਜਦ ਗਏ ਆ, ਉਹ ਪ੍ਰਤਾਪਰੇ ਚਲੇ ਗਏ। ਪ੍ਰਤਾਪਰੇ ਪਿੰਡ 'ਚ ਫਿਰ ਉਹਨੇ ਗੇੜਾ ਦਿੱਤਾ, ਬੰਦੇ ਸਾਡੇ ਨੂੰ ਗੱਡੀ ਮਗਰ ਲਾਈ।
ਉਹਦੇ ਸੋਨੂੰ ਜਿਹੜਾ ਮੋਨੂ ਮੁੰਡੇ ਨਾਲ ਗੱਲ ਹੋਈ।
ਮੋਨੂ ਨਾਲ। ਤੁਹਾਡੇ ਬੰਦੇ ਹਜੇ ਖੋਖੇ ਵਾਲਾ ਚੌਂਕ ਹੀ ਸੀਗੇ, ਉਹਨਾਂ ਨੇ ਫਿਰ ਪਾ ਲਿਆ ਮੋਟਰਸਾਈਕਲ ਪ੍ਰਤਾਪਰੇ ਅੱਡੇ ਤੋਂ ਫਿਲੌਰ ਨੂੰ। ਫਿਰ ਮੇਰੀ SHO Phillaur ਨਾਲ ਵੀ ਗੱਲ ਹੋਈ, ਮੌਕੇ ਤੇ ਉਹ ਵੀ ਨਹੀਂ ਸੀ। ਉਹਨੇ ਗੰਨਾ ਪਿੰਡ ਚੌਂਕੀ ਦਾ ਨੰਬਰ ਮੈਨੂੰ ਦਿੱਤਾ, ਗੰਨਾ ਪਿੰਡ ਵਾਲੇ ਨੂੰ ਕੀਤਾ, ਉਹ ਵੀ ਮਤਲਬ ਮੌਕੇ ਤੇ ਨਾਕਾ ਹੈ ਨਹੀਂ ਸੀ ਜਿਹੜਾ ਮਿਲਨ ਪੈਲਸ ਕੋਲ ਦਾ।
ਕੁਦਰਤੀ ਜਦੋਂ ਤੁਹਾਡੀ ਕਾਲ ਆਈ ਨਾ, ਸਾਡੀ ਪਾਰਟੀ ਇੱਥੇ ਚੱਲੇ ਸੀ ਇਹਨਾਂ ਦੇ ਵੀਡੀਓ ਬਣਾਉਣ।
ਤਾਂ ਉਹੀ, ਉਹੀ, ਉਹੀ।
ਉਹ ਮਿੰਟੋ ਮਿੰਟੀ ਉਹ ਕੁਦਰਤੀ ਚੱਲੇ ਹੋਏ ਸੀ।
ਹਾਂ।
ਅਸੀਂ ਚੱਲੇ ਸੀ ਮਾਓ ਸਾਹਿਬ ਨੂੰ, ਉਹਨਾਂ ਨੂੰ ਮੈਂ ਕਿਹਾ ਤੁਸੀਂ ਉੱਥੇ ਜਾ ਕੇ ਆਓ।
ਹੁਣ ਜੇ ਤਾਂ ਆਹ ਪਿੰਡ ਵਾਲਾ ਰਾਹ ਸਹੀ ਹੁੰਦਾ ਤੇ ਉਹ ਫੜੇ ਜਾਣੇ ਸੀਗੇ। ਬੰਦਿਆਂ ਨੂੰ ਪੈ ਗਿਆ ਬਾਇਆ ਮੌ ਸਾਹਿਬ ਪ੍ਰਤਾਪਰਾ, ਉਹਨੇ ਨਾਲ ਉਹ ਨਿਕਲ
ਗੁਰਨਾਮ ਭਾਜੀ, ਕੈਮਰੇ ਜ਼ਰੂਰ ਚਲਾਓ। ਇੱਕ ਦਿਨ ਚੈੱਕ ਕਰਨ ਆਏ ਸੀ, 45 ਕੈਮਰੇ ਆਪਣੇ, ਜਿਨ੍ਹਾਂ ਚੋਂ 15 ਚੱਲਦੇ ਆ, ਉਹਦਾ ਬਹੁਤ ਫਾਇਦਾ ਰਹਿਣਾ ਸਾਡੇ ਸ਼ਹਿਰ ਨੂੰ। ਮੈਂ ਉਹਨੂੰ ਸ਼ਿਫਟ ਕਰਾ ਕੇ ਉੱਪਰੋਂ ਥੱਲੇ ਲੱਗਿਆ ਲਵਾਉਣ ਜੀ, ਉਹ ਜਿੱਥੇ ਕੁੜੀ ਦਾ 112 ਵਾਲਾ ਚੱਲਦਾ, ਉੱਥੇ ਇੱਕ ਮੁਲਾਜ਼ਮ ਬੈਠਾ ਰਹੇ, ਦੇਖੀ ਜਾਵੇ, ਤੇ ਉਹ ਕਰਾਓ ਇੱਕ ਵਾਰ।
ਠੀਕ ਹੈ।
ਮੈਂ
ਇਹਨਾਂ ਦਾ ਨਿਹੰਗਾਂ ਦਾ ਦੱਸੋ ਕੀ ਕਰਦੇ ਜੀ?
ਨਿਹੰਗਾਂ ਦਾ ਹੁਣ ਮੈਨੂੰ ਤਾਂ ਹਾਲੇ ਤੱਕ ਤਾਂ ਮਿਲੇ ਨਹੀਂ ਉਹ। ਜੇ ਮਿਲਦੇ ਤਾਂ ਐਕਸ਼ਨ 420 ਦਾ, ਜੇ ਫਰਾਡ ਕਰਦੇ ਕੁਛ ਉਹ, ਜਾਂ ਕਿਸੇ ਗਲਤ ਬਣੇ 419, ਜੋ ਵੀ ਜੁਰਮ ਬਣਦਾ।
ਉਹ ਸਹੀ ਨਿਹੰਗ ਨਹੀਂ ਹੈਗੇ, ਉਹ ਲੁਟੇਰੇ ਹੀ ਆ।
ਦੇਖੋ, ਅਸੀਂ ਉਹਨਾਂ ਨੂੰ ਬਿਠਾ ਲਾਂਗੇ ਤੇ ਨਿਹੰਗ ਜਥੇਬੰਦੀ ਨੂੰ ਪੁੱਛ ਲਾਂਗੇ ਤੁਹਾਡੇ ਹੈਗੇ ਕਿ ਨਹੀਂ ਹੈਗੇ।
ਬਾਣਾ ਜ਼ਰੂਰ
ਜੋ ਕਹਿ ਦੇਣਗੇ ਜਾਂ ਉਹਨਾਂ ਕੋਲ ਕੋਈ ਆਇਡੈਂਟੀ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਦੀ ਪਹਿਚਾਣ ਪੱਤਰ, ਵੈਰੀਫਾਈ ਕਰਨ ਤੋਂ ਬਾਅਦ ਹੀ ਐਕਸ਼ਨ ਹੋਏਗਾ ਜੀ। ਨਿਹੰਗ ਹੈਗੇ, ਮੰਗਦੇ ਆ ਜਾਂ ਜ਼ਬਰਦਸਤੀ ਕਰਦੇ, ਕੀ ਕਰਦੇ ਆ। ਕਿਉਂਕਿ ਜਿੱਦਾਂ ਹੁਣ ਉਹ ਦੂਜੀਆਂ ਗੱਡੀਆਂ ਆਉਂਦੀਆਂ ਕਰੈਕਸ਼ਨ, ਜਿਹੜੇ ਆਟਾ ਦਾਣਾ ਮੰਗਦੇ, ਉਹ ਵੀ ਕਈ ਇੱਦਾਂ ਹੀ ਝੂਠੇ ਬਣ ਕੇ ਹੀ ਕਹਿੰਦੇ ਨੇ ਅਸੀਂ ਲੈਣਾ ਹੀ ਲੈਣਾ ਜੀ ਇੱਥੋਂ। ਜਿਹੜੇ ਅਸਲ ਬੰਦੇ ਉਹ ਨਹੀਂ ਅੜਦੇ, ਉਹ ਤੁਰ ਜਾਂਦੇ ਜੀ।
ਹਾਂਜੀ, ਰਕੇਸ਼ ਕੁਮਾਰ ਜੀ, ਜਿਹੜੇ LCD ਆ ਕੈਮਰਿਆਂ ਦੀ, ਉਹ ਅਸੀਂ ਪਿਛਲੇ ਸਮੇਂ ਤੋਂ ਦੇਖਿਆ ਕਿ ਤੁਹਾਡੇ ਇੱਕ ਬੰਦ ਕਮਰੇ ਦੇ ਵਿੱਚ ਲੱਗੀ ਹੈ। ਪਹਿਲਾਂ ਵੀ ਪਤਵੰਤੇ ਸੱਜਣਾਂ ਨੇ ਮੰਗ ਕੀਤੀ ਸੀ ਕਿ ਇਹ ਜਿਹੜੀ LCD ਆ, ਇਹ ਮੁਨਸ਼ੀ ਵਾਲੇ ਕਮਰੇ 'ਚ ਚਾਹੀਦੀ ਆ।
ਇਹ ਬਿਲਕੁਲ ਜੀ, ਮੇਰੀ ਪੋਸਟਿੰਗ ਤੋਂ ਪਹਿਲਾਂ ਹੀ ਲੱਗੀ ਸੀ। ਇਹਦੇ ਲਈ ਮੈਂ ਤਿੰਨ ਚਾਰ ਲੈਟਰ ਜਿਹੜੇ ਸਾਡੇ ਅਸਲ 'ਚ ਇੱਕ EO office ਤੋਂ ਜਿਹੜੀ ਸਰਕਾਰੀ ਤੌਰ ਤੇ ਲੱਗੇ ਨੇ ਜਾਂ ਜਿੱਦਾਂ ਵੀ ਲੱਗੇ ਨੇ, ਉਹਨਾਂ ਦਾ ਹੀ ਇੱਕ ਜਿਹੜੀ ਜਿਨ੍ਹਾਂ ਨੇ ਉਹਨਾਂ ਦਾ ਠੇਕੇਦਾਰ ਨਾਲ ਕਨੈਕਟ ਹੈ। ਅਸੀਂ ਤਿੰਨ ਲੈਟਰ ਈਓ ਸਾਹਿਬ ਨੂੰ ਲਿਖ ਚੁੱਕੇ, ਖੁਦ ਵੀ ਮੈਂ ਪਰਸਨਲੀ ਤੌਰ ਤੇ ਵੀ ਉਹਨਾਂ ਨੂੰ ਇਹ ਕਿਹਾ ਸੀ ਵੀ ਠੀਕ ਕਰਾਏ ਜਾਣ। ਉਹਨਾਂ ਦੀ ਟੀਮ ਆ ਕੇ ਵਿਜ਼ਿਟ ਕਰ ਗਈ ਹੈ। ਉਹ ਹੁਣ ਉਹ ਕੈਮਰੇ ਠੀਕ ਕਰਕੇ ਇਹਨੂੰ ਸ਼ਿਫਟ ਕਰਕੇ ਨੀਚੇ ਜਿਹੜੇ ਥੱਲੇ ਆਫਿਸ ਹੈ ਮੇਰਾ, ਉਹ ਚ ਲਗਾ ਰਹੇ ਸੀ। ਜਲਦੀ ਲਗਾ ਲਾਂਗੇ ਜੀ ਅਸੀਂ।
ਠੀਕ ਹੈ।
ਕੈਮਰਾ ਬੰਦ ਆ।
ਕੋਈ ਨਹੀਂ ਸਰ, ਸਾਡਾ 112 ਮਹਿਲਾ ਮਿੱਤਰਾ ਦਾ ਆਫਿਸ ਹੈ, ਇੰਟਰ ਕਰਦੇ ਹਾਂ ਅਸੀਂ, ਉਹ 'ਚ ਲਵਾਵਾਂਗੇ ਤੇ ਉਹ ਦਿਨੇ ਵੀ ਉਹ 'ਚ ਪੁਲਿਸ ਬੈਠਦੀ ਹੈ ਤੇ ਸ਼ਾਮ ਨੂੰ ਵੀ ਬੈਠਦੀ ਹੈ ਉਹ 'ਚ ਜੀ।
ਹਾਂ। ਹੂੰ ਹੂੰ
ਆਪਾਂ ਉਹਨਾਂ ਨੂੰ ਬਾਤ ਕਰਦੇ ਰਹੀਏ, ਜਲਦੀ ਕਰਾ ਰਹੇ ਜੀ ਅਸੀਂ।
ਹੂੰ।
ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਇਹਨਾਂ ਨੂੰ ਗੱਲ ਕੀਤੀ ਵੀ ਜਿਹੜੀ ਅੰਦਰ ਜਿਹੜਾ ਸਾਡਾ ਵਫਦ ਗਿਆ ਸੀ, ਖਾਸ ਤੌਰ ਤੇ ਜਿਹੜੇ ਪਰਿਵਾਰਾਂ ਦਾ ਮਸਲਾ ਸੀ, ਚਾਹੇ ਬੇਗਮਪੁਰ ਵਾਲੇ ਸੀ, ਚਾਹੇ ਇਹ ਸੀਗੇ ਸੰਗੋਵਾਲ ਵਾਲੇ ਤੇ ਚਾਹੇ ਬਿਲਗੇ ਵਾਲੇ, ਉਹਨਾਂ ਦੀ ਪੂਰੀ ਤਸੱਲੀ ਆ। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਐਸਐਚਓ ਸਾਹਿਬ ਨੂੰ ਕਿ ਸਾਡੇ ਬਾਹਰੋਂ ਆਇਓ ਸਾਡੇ ਸਾਥੀ ਆ, ਉਹਨਾਂ ਨੂੰ ਤੁਸੀਂ ਆਪ ਜਾ ਕੇ ਤਸੱਲੀ ਦਿਓ ਤਾਂ ਕਿ ਉਹਨਾਂ ਦਾ ਵੀ ਭਰੋਸਾ ਬਣਿਆ ਰਹੇ।
ਦੇਖੋ, ਪਹਿਲਾਂ ਤਾਂ ਮੈਨੂੰ ਮਹਿਸੂਸ ਹੋ ਰਿਹਾ ਤੁਸੀਂ ਸਾਰੇ ਨਾ ਇੰਨੀ ਠੰਡੇ ਚੱਲ ਕੇ ਮੇਰੇ ਕੋਲ ਆਏ ਵੀ ਅੱਜ ਦੇ ਦਿਨ, ਮਤਲਬ ਜਿੱਥੇ ਅੱਜ ਬਹੁਤ ਵੱਡੇ ਦਾਨੀ ਦਾ ਜਨਮ ਦਿਨ ਹੈ ਗੁਰੂ ਦਾ, ਸਾਰੇ ਲੋਕ ਜਨਮ ਦਿਨ ਮਨਾ ਰਹੇ ਨੇ, ਆਪਾਂ ਇੱਥੇ ਬੈਠੇ ਹਾਂ। ਇਹਦੇ ਵਿੱਚ ਚਲੋ ਅਸੀਂ ਜਿਹੜੇ ਕੇਸ ਇਹਨਾਂ ਨੇ ਸਾਨੂੰ ਦੱਸੇ ਨੇ, ਅਸੀਂ ਤਕਰੀਬਨ ਉਹਨਾਂ 'ਚ ਸਾਰੇ ਸੋਲਵ ਕੀਤੇ ਹੋਏ ਨੇ, ਕੁਝ ਪਰਚੇ ਦਰਜ ਕੀਤੇ ਨੇ ਤੇ ਕੁਝ ਡੀਡੀਆਰ ਵੀ ਪਾਈ ਹੈ। ਜਿਹੜਾ ਇੱਕ ਅੱਧਾ ਰਹਿੰਦਾ, ਉਹ ਅਸੀਂ ਪਰਸੋਂ ਉਹਨੂੰ ਖਤਮ ਕਰ ਦਾਂਗੇ। ਤੇ ਜਿਹੜੀ ਐਨਆਰਆਈ ਵਾਲੇ ਵੀ ਟ੍ਰੇਸ ਆਊਟ ਹੈ, ਸਾਡੇ ਬੰਦੇ ਸਾਡੇ ਹਿੱਟ ਲਿਸਟ ਤੇ ਨੇ, ਲੇਕਿਨ ਉਹ ਬੰਦੇ ਉਹਨਾਂ ਨੂੰ ਪਤਾ ਕ੍ਰਾਈਮ ਕੀਤਾ, ਹਿਮਾਚਲ 'ਚ ਕਿਤੇ ਲੁਕੇ ਨੇ, ਤੇ ਉਹ ਵੀ ਅਸੀਂ ਲੱਭ ਰਹੇ ਹਾਂ। ਥੋੜੇ ਦਿਨਾਂ 'ਚ ਹੀ ਉਹ ਪੇਸ਼ ਕਰ ਦਾਂਗੇ। ਇੱਦਾਂ ਦੇ ਵੱਡੇ ਫੈਂਸ 'ਚ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਭੇਜਾਂਗੇ। ਧੰਨਵਾਦ ਜੀ ਬਹੁਤ ਬਹੁਤ। ਧੰਨਵਾਦ।
ਤਸੱਲੀ ਸਾਰੇ ਸਾਥੀਆਂ ਦੀ। ਚਲੋ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ।
ਮੈਂ ਫਿਰ ਵੀ ਹਾਜ਼ਰ ਹੈ, ਮੈਨੂੰ ਕੋਈ ਵੀ ਇਨਸਾਫ ਮਿਲਣਾ ਚਾਹੀਦਾ।
ਜਿੰਦਾਬਾਦ।
ਮੈਂ ਬਾਪੂ ਜੀ, ਮੈਨੂੰ ਤਾਂ 4 ਮਹੀਨੇ ਹੋ ਗਏ, ਮੈਂ ਇਨਸਾਫ ਦਿੰਦਾ ਜੀ।
ਇਨਸਾਫ ਚਾਹੀਦਾ ਮਿਲਣਾ ਜੀ, ਬਸ ਆਹ ਸਾਡੇ ਬੇਗਮਪੁਰ ਵਾਲੇ ਮਸਲੇ ਦਾ।